ਆਓ ਸਾਰੇ ਆਰਡਰ ਨੇ ਜਿਹੜੇ ਐਨਜੀਟੀ ਦੇ ਨੇ, ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਪੰਜਾਬ ਵਾਲਾ, ਸੈਂਟਰ ਪ੍ਰਦੂਸ਼ਣ ਬੋਰਡ ਆ ਰੋਕਣ ਵਾਲਾ ਜਿਹੜਾ ਉਹ ਬੋਰਡ ਆ, ਸਾਰਿਆਂ ਵੱਲੋਂ ਆਰਡਰ ਬਾਰਾਂ ਅਗਸਤ ਤੋਂ ਲੈ ਕੇ। ਸਭ ਤੋਂ ਹੈਰਾਨੀਜਨਕ ਗੱਲ ਇਹ ਆ, ਜਦੋਂ ਤਿੰਨ ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ, ਲੋਕ ਆਉਂਦੇ ਆ, ਛਾਉਣੀ ਬਣਾਦਾ ਸਾਰਾ ludhiana punjab ਦੇ ਵਿੱਚ, ਵੱਖ-ਵੱਖ ਥਾਵਾਂ ਤੇ ਬੰਦੇ ਘੇਰੇ ਗਏ, ਕੁੱਟੇ ਗਏ, ਇੱਕ ਸੱਤਰ ਸਾਲ ਦੀ ਬੇਬੇ ਕੁੱਟੀ ਜਾਂਦੀ ਆ ਤੇ ਇਧਰ ਮਾਹੌਲ ਬਣਾਇਆ ਜਾਂਦਾ ਕਿ punjabi ਬਨਾਮ ਪ੍ਰਵਾਸੀ ਬਣਾ ਦਿਓ ਜੀ, ਉਹਨਾਂ ਨੂੰ ਪੁਲਿਸ ਸੁਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡੈਂਗਾਂ ਵਾਲਿਆਂ ਵੱਲੋਂ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਜਿਹੜਾ ਜ਼ਹਿਰਾਂ ਪਾ ਕੇ ਕਾਰਖਾਨੇ ਨਹੀਂ, ਇਹ ਕਤਲਖਾਨੇ ਆ ਜਿਹੜੇ ਚਾਲੀ ਸਾਲ ਤੋਂ ਸਾਡੇ punjab ਅਤੇ ਨਾਲ ਰਾਜਸਥਾਨ ਦੇ ਅੱਠ ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ, ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਵਿੱਚ, ਜਾਂ ਛੋਟੇ ਛੋਟੇ ਜੰਮੇ ਹੋਏ ਜਵਾਕ ਸਾਡੇ ਮਾਰ ਰਹੇ ਨੇ। ਉਹ ਕਤਲਖਾਨੇ ਜਿਹੜੇ ਸ਼ਰੇਆਮ ਧਮਕਾ ਰਹੇ ਆ ਖੜ ਕੇ ਸਟੇਜਾਂ ਤੇ ਵੀ ਆਓ ਕਿਹੜਾ ਰੋਕੂਗਾ, ਅਸੀਂ ਨਹੀਂ ਬੰਦ ਕਰਦੇ। ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ ਗਈ ਹੈ। ਇਹ ਗੱਲ ਅੱਜ ਤੁਹਾਡੇ ਰਾਹੀਂ ਅਸੀਂ punjab ਦੇ ਲੋਕਾਂ ਨੂੰ, ਰਾਜਸਥਾਨ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੇ ਦੋ ਦਿਨ ਦਾ ਸਮਾਂ ਲਿਆ ਸੀ ਬਹਾਦਰਕੇ ਵਾਲਾ ਬੰਦ ਕਰਾਂਗੇ, ਹਫ਼ਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ, ਏਡੀਸੀ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਕਲ ਪੁਆਇੰਟ ਵਾਲਾ ਅਸੀਂ ਬੰਦ ਕਰ ਦਿਆਂਗੇ। ਦੇਖੋ ਸਭ ਤੋਂ ਕਿਵੇਂ ਖੜਦੇ ਆ ਸਰਕਾਰ ਨਾਲ। ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਹੈ, ਇਹਨਾਂ ਦੋ ਦਿਨਾਂ ਦੇ ਵਿੱਚ ਚਿੱਠੀ ਕੱਢਦਾ। ਕਿਹਨੂੰ ਕੱਢਦਾ ਹੈ? ਬਹਾਦਰਕੇ ਵਾਲਿਆਂ ਨੂੰ ਵੀ ਤੁਸੀਂ ਐਂ ਕਰੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਆਹ ਇੰਨਾ ਵਾਂਗੂ ਕੋਈ ਕਾਰਵਾਈ ਕਰ ਲਓ ਤੇ ਤੁਹਾਨੂੰ ਸਟੇ ਮਿਲ ਜੇ ਤੇ ਓਨੇ ਦਿਨ ਅਸੀਂ ਆਪਣੀ ਕਾਰਵਾਈ ਰੋਕ ਦਿੰਦੇ ਹਾਂ। ਸਾਫ਼ ਲਫ਼ਜ਼ਾਂ 'ਚ ਮੈਂ ਸਮਝਾਉਣਾ, ਇਹ ਚਿੱਠੀ ਉਹ ਹੈਗੀ ਹੈ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਬਹਾਦਰਕੇ ਵਾਲਿਆਂ ਨੂੰ ਕੱਢ ਰਹੇ ਨੇ। ਤੇ ਇਹ ਗੱਲ ਸਾਫ਼ ਹੋ ਗਈ। ਉਹ ਸਾਡੀ ਸਮੁੱਚੀ ਟੀਮ ਹੈ, ਜਸਕੀਰਤ ਜੀ ਬੈਠੇ ਆ, ਡਾਕਟਰ ਜੀ ਕਪਿਲ ਅਰੋੜਾ ਜੀ ਬੈਠੇ ਆ। ਜਦੋਂ ਇਹ ਐਨਜੀਟੀ ਦੇ ਵਿੱਚ ਤਰੀਕ ਹੁੰਦੀ ਹੈ, ਹੀਅਰਿੰਗ ਹੁੰਦੀ ਹੈ, ਸੁਣਵਾਈ ਹੁੰਦੀ ਹੈ, ਉੱਥੇ ਜਾਂਦੀ, ਉੱਥੇ ਗੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਵੀ ਆਹ ਦੇਖੋ ਪੰਜਾਬ ਪ੍ਰਦੂਸ਼ਣ ਬੋਰਡ ਉਹਨਾਂ ਨੂੰ ਇਹ ਕਹਿ ਰਿਹਾ ਵੀ ਅਸੀਂ ਕੋਈ ਗੱਲ ਨਹੀਂ, ਅਸੀਂ ਥੋੜਾ ਡਿਲੇ ਕਰ ਦਿੰਦੇ ਹਾਂ, ਤੁਸੀਂ ਇਹਦੇ ਸਟੇ ਲੈ ਲਓ ਤਾਂ ਕਿ ਸੋਨੂੰ ਵੀ ਸੌਖਾ ਹੋ ਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਆਵੇ। ਦੇਖੋ ਕਿਵੇਂ ਕੁੱਤੀ ਚੋਰਾਂ ਰਲੀ ਹੈ, ਕਿਵੇਂ ਸਾਰੇ ਰਲੇ ਹੋਏ ਨੇ। ਬਿਲਕੁਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਭਰਾਵੋ, ਬਿਲਕੁਲ ਇਹ ਸਰਕਾਰ ਮੁੱਕਰ ਚੁੱਕੀ ਹੈ, ਵਾਅਦਾ ਖਿਲਾਫੀ ਕਰ ਚੁੱਕੀ ਹੈ। ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਕੇ ਡੈਂਗਾਂ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜ਼ਹਿਰਾਂ, punjab ਦੇ ਲੋਕ ਜਿਵੇਂ ਮਰਜ਼ੀ ਮਰ ਮਾਰ ਦਿਓ। ਇਹ ਸਾਫ਼ ਹੋ ਚੁੱਕੀ ਹੈ ਗੱਲ ਅੱਜ। ਇਸ ਕਰਕੇ ਅਸੀਂ ਅੱਜ ਉਡੀਕ ਉਡੀਕ ਕੇ ਉਡੀਕ ਉਡੀਕ ਕੇ ਅੱਜ ਦਸਾਂ ਗਿਆਰਾਂ ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਹੈ ਵੀ ਸਰਕਾਰ ਭਗਵੰਤ ਮਾਨ ਇਹਨਾਂ ਇਹ ਹੁਣ ਇਹ ਪਾਣੀਆਂ ਦਾ ਰਾਖਾ ਅਖਵਾਉਂਦਾ ਸੀ, ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਅਖਵਾਉਂਦਾ ਸੀ। ਇਹ ਪੰਜਾਬ ਦਾ ਪੁੱਤ ਨਹੀਂ, ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਬੰਦਾ, ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਭਗਵੰਤ ਮਾਨ, ਕਾਲੇ ਪਾਣੀਆਂ ਦਾ ਰਾਖਾ ਬੰਦਾ, ਜਿਹੜਾ ਸ਼ਰੇਆਮ ਡਾਈਂਗਾਂ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੰਨਾ ਸੀਵਰੇਜ ਦਾ ਗੰਦ ਪੈਂਦਾ, ਉਹਨਾਂ ਦੇ ਭਰਾਵੋ ਹੱਕ ਚ ਆ ਕੇ ਖੜ ਗਿਆ।
ਕਾਲੇ ਪਾਣੀ ਕਾਲੇ ਪਾਣੀਆਂ ਦਾ ਰਾਖਾ,
ਸਾਫ਼ ਤੌਰ ਤੇ ਇੱਥੋਂ ਜਿਹੜਾ ਤਿੰਨ ਤਰੀਕ ਦਾ ਵੱਡਾ ਰੋਹ ਬਣਿਆ, ਇਕੱਠ ਹੋਇਆ, ਉੱਥੇ ਗੱਲਾਂ ਕਰਕੇ ਗਿਆ, ਪ੍ਰਸ਼ਾਸਨ ਆਇਆ, ਏਡੀਸੀ। ਹੁਣ ਏਡੀਸੀ ਆਪ ਤਾਂ ਆ ਨਹੀਂ ਗਿਆ। ਏਡੀਸੀ ਇੱਕ ਅਥਾਰਟੀ ਹੈ, ਇੱਕ ਪਾਵਰ ਹੈ, ਇੱਕ ਸਰਕਾਰ ਦਾ ਨੁਮਾਇੰਦਾ ਹੈ। ਜਦੋਂ ਸਾਡੇ ਨੁਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ, ਤਾਂ ਉਹਨਾਂ ਨੇ ਕਿਹਾ ਕਿ ਰੁਕੋ, ਮੈਨੂੰ ਉੱਪਰ ਗੱਲ ਕਰ ਲੈਣ ਦਿਓ। ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ, ਕਿਹਦੇ ਨਾਲ ਗੱਲ ਕਰਦੇ ਉਹ ਭਰੋਸਾ ਦੇ ਕੇ ਗਿਆ।
ਉਹ ਲੂਪ 'ਚ ਲੈ ਕੇ ਗੱਲ ਕਰਦੇ ਨੇ।
ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਆਹ ਦੋ ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ। ਅੱਜ ਤਰੀਕ ਹੋ ਗਈ ਤੇਰਾਂ, ਦਸ ਦਿਨ ਲੰਘੇ ਭਰਾਵੋ, ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ ਬਾਈ ਅਮਿਤੋਜ ਨੇ ਕਿਹਾ, ਹੈਰਾਨੀਜਨਕ ਗੱਲ ਹੈ ਕਿ ਇੱਥੇ ਸਾਲਾਂ ਬੱਧੀ ਕੇਸ ਲਮਕਦੇ ਆ, ਇਨਸਾਫ ਮਿਲਦਿਆਂ ਨੂੰ ਚਾਲੀ ਚਾਲੀ ਤੀਹ ਤੀਹ ਸਾਲ ਲੱਗ ਜਾਂਦੇ ਆ। ਪਰ ਪਹਿਲੀ ਵਾਰੀ ਹੋਇਆ ਕਿ ਐਨਜੀਟੀ ਨੇ ਜਿਹੜੀ ਵੀਹ ਮਾਰਚ ਤਰੀਕ ਸੀਗੀ ਖਿੱਚ ਕੇ ਉਹ ਝਾੜਾਂ ਪਾਈਆਂ ਤੇ ਪੰਜਾਬ ਪ੍ਰਦੂਸ਼ਣ ਬੋਰਡ ਨੂੰ ਤੇ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਆਹ ਕੀ ਕਰ ਰਹੇ ਹੋ, ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ, ਤੁਸੀਂ ਗਲਤ ਦਰਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜੀ ਸਟੇ ਹੋਈ ਹੋਈ ਹੈ।
ਇੰਟਰਪ੍ਰੀਟੇਸ਼ਨ ਗਲਤ।
ਉਹਨਾਂ ਨੇ ਸਾਫ਼ ਤੌਰ ਤੇ ਐਨਜੀਟੀ ਨੇ ਕਿਹਾ, ਜੱਜ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਵੀ ਇਹ ਸਟੇ ਹੈ। ਇਹਨਾਂ ਨੂੰ ਕੋਈ ਗੱਲ ਨਹੀਂ ਆਈ। ਆ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾ ਵਾਲੇ ਤੇ ਦੂਜੇ ਤੀਜੇ, ਇਹਨਾਂ ਦੇ ਸਾਹਮਣੇ ਸਿਰ ਦੇ ਮੇਜ਼ ਤੇ ਲਿਜਾ ਕੇ ਪੜ੍ਹਾ ਦਿਓ ਵੀ ਆਹ ਕੁਛ ਹੈ। ਤਾਂ ਉੱਥੇ ਇਹਨਾਂ ਨੂੰ ਝਾੜਾਂ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ ਗਈ ਭਰਾਵੋ ਆ ਕੇ, ਪੰਜਾਬ ਦੇ ਲੋਕਾਂ ਨੂੰ ਪੀਲਾ, ਰਾਜਸਥਾਨ ਦੇ ਲੋਕਾਂ ਨੂੰ ਪੀਲਾ, ਤੁਹਾਨੂੰ ਮਾਰਨਾ ਚਾਹੁੰਦੇ ਆ। ਸਿੱਧੀ ਸਾਫ਼ ਗੱਲ ਲਫ਼ਜ਼ਾਂ 'ਚ ਇਹ ਹੈ। ਅਸੀਂ ਬਾਰ-ਬਾਰ ਕਹਿੰਦੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ, ਕਿਸੇ ਸ਼ਹਿਰ ਨਾਲ, ਕਿਸੇ ਕਿਸਾਨ ਮਜ਼ਦੂਰ ਨਾਲ ਜੋੜ ਕੇ ਦੇਖੋ, ਮਸਲਾ ਇਨਸਾਨੀਅਤ ਦਾ, ਇਹ ਮਸਲਾ ਮਨੁੱਖਤਾ ਦਾ, ਹਰ ਇਨਸਾਨ ਪਾਣੀ ਪੀਂਦਾ। ਤੁਹਾਡਾ ਵੈਸੇ ਧਰਤੀ ਹੇਠਾਂ ਪਾਣੀ ਕਈ ਸਾਲ ਦਾ ਬਚਿਆ, ਬਾਰਾਂ ਪੰਦਰਾਂ ਸਾਲ ਦੀ ਖੇਡ ਆ ਸਾਡੀ ਪਾਣੀ ਦੀ। ਬਾਰਾਂ ਪੰਦਰਾਂ ਮੈਂ ਵੱਧ ਕਹਿ ਰਿਹਾ, ਦੋ ਦੋ ਟੋਟੇ ਪਏ ਆ ਇੱਥੇ ਮੋਟਰਾਂ 'ਚ, ਮੈਨੂੰ ਪਤਾ, ਮੈਂ ਕਿਸਾਨ ਕਿਸਾਨ ਆ ਤੇ ਮੈਂ ਖੇਤੀ ਕਰਦਾ। ਵੀਹ ਫੁੱਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ ਪੰਜਾਂ ਮਹੀਨਿਆਂ 'ਚ। ਸਾਡੇ ਕੋਲ ਦਸ ਬਾਰਾਂ ਸਾਲ ਦਾ ਨਹੀਂ, ਸਾਡੇ ਕੋਲ ਪੰਜ ਚਾਰ ਸਾਲ ਦਾ ਪਾਣੀ ਹੈ। ਇਸ ਲਈ ਲੜਾਈ ਬਹੁਤ ਵੱਡੀ ਹੈ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ, ਸੱਭਿਅਤਾ ਨੂੰ ਬਚਾਉਣ ਦੀ ਲੜਾਈ ਹੈ। ਅਸੀਂ ਇਹ ਲੜਾਈ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ। ਅਸੀਂ ਉਦੋਂ ਵੀ ਕਹਿਤਾ ਸੀ, ਅਸੀਂ ਪਹਿਲਾਂ ਵੀ ਕਹਿੰਦੇ ਆਏ ਹਾਂ, ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ਹਿਰਾਂ ਵੀ ਬੰਦ ਕਰਾਂਗੇ। ਇਹ ਭੁੱਲ ਜਾਓ, ਜਿਹੜਾ ਮਰਜ਼ੀ ਕੁਝ ਕਰ ਲੈਣ। ਇਹ ਇਹ ਉਦੋਂ ਵੀ ਚੈਲੰਜ ਕੀਤਾ ਸੀ, ਕੋਈ ਗੱਲ ਨਹੀਂ, ਫੜਿਆ ਗਿਆ, ਗੱਡੀਆਂ ਭੰਨੀਆਂ, ਬੰਦੇ ਘੇਰੇ, ਡਾਂਗਾਂ ਮਾਰੀਆਂ, ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ। ਜੋ ਮਰਜ਼ੀ ਕਰੋ, ਪੰਜਾਬ ਦੇ ਲੋਕੋ ਹੀ ਤੁਹਾਡੇ ਚ ਆ ਰਹੇ ਆ, ਸੋਡੇ ਚ ਆ ਰਹੇ ਹਾਂ ਅਸੀਂ। ਆ ਸਿਰਫ ਤੇ ਸਿਰਫ ਇਸ ਕਰਕੇ ਅਸੀਂ ਰੁਕੇ ਹੋਏ ਹਾਂ ਕਿਉਂਕਿ ਸਾਡਾ ਇੱਕ ਮੋਰਚਾ ਉਧਰ ਭਖਿਆ ਹੋਇਆ।
ਡੱਲੇਵਾਲ ਸਾਹਿਬ ਮਰਨ ਵਰਤੇ ਬੈਠਾਂਗੇ, ਆਹ ਪਾਣੀ ਦੀਆਂ ਬੋਤਲਾਂ ਲੈ ਕੇ, ਆਹ ਪਾਣੀ ਲੈ ਕੇ ਜਾਵਾਂਗੇ। ਸੋਨੂੰ ਮੈਂ ਇੱਕ ਅਪੀਲ ਕਰਦਾ ਵੀ ਜਿਹੜੇ ਡਾਈਂਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ, ਸੋਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਨਾਲ ਹੀ ਬਾਂਹ ਫੜ ਲਿਆ ਕਰੋ ਕਿ ਆਓ ਜੀ ਆਪਾਂ ਚੱਲਦੇ ਆ, ਪਾਣੀ ਪੀਓ। ਅਸੀਂ ਇਹ ਚੈਲੰਜ ਕਰਦੇ ਆ, ਆ ਸਾਰੀ ਸਾਡੀ ਟੀਮ, ਅਸੀਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਾਂਗੇ ਵੀ ਅਸੀਂ ਗਲਤ ਸੀ, ਤੁਸੀਂ ਸਹੀ ਸੀ। ਇਹ ਸਾਰਾ ਆਪਣਾ ਟੱਬਰ ਲਿਆ ਕੇ, ਜਿਹੜਾ ਪਾਣੀ ਕਹਿੰਦੇ ਸਾਫ਼ ਹੈ, ਸਾਰਾ ਟੱਬਰ ਲਿਆਉਣਾ ਉਹਦਾ, ਅਸੀਂ ਉੱਥੇ ਆ ਜਾਵਾਂਗੇ, ਵਿੱਚ ਮੀਡੀਆ ਆ ਜਾਊਗਾ। ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ ਇੱਕ ਮਹੀਨਾ ਉੱਥੇ ਰਹਿਣਾ, ਇੱਕ ਮਹੀਨਾ ਇਹ ਪਾਣੀ ਪੀਣਗੇ, ਉਹ ਸਾਰਾ ਟੱਬਰ ਸਮੇਤ ਪੀਣਗੇ, ਜਿਹੜੇ ਪਾਣੀ ਨੂੰ ਪੀ ਕੇ ਚਾਲੀ ਸਾਲ ਤੋਂ ਲੋਕ ਮਰ ਰਹੇ ਆ, ਜਿਹੜੇ ਕਹਿੰਦੇ ਪਾਣੀ ਸਾਫ਼ ਹੈ। ਇਹ ਬਿਲਕੁਲ ਦੀ ਗਲਤ ਧਾਰਨਾ ਪੇਸ਼ ਕਰ ਰਹੇ ਆ ਕਿ ਪਾਣੀ ਸਾਫ਼ ਹੋ ਜੂ। ਜਿਹੜਾ ਕੈਮੀਕਲ ਰਲ ਗਿਆ ਪਾਣੀ ਉਹ ਸਾਫ਼ ਨਹੀਂ ਹੋ ਸਕਦਾ। ਕੋਈ ਵਾਇਰਸ ਕੈਂਸਰ ਦਾ ਕੋਈ ਹੋਰ ਆਪਣੇ ਖੂਨ 'ਚ ਰਚ ਜਾਂਦਾ ਹੈ, ਖੂਨ ਦਾ ਸਾਰਾ ਬਦਲ ਕਰ ਦਿੰਦੇ ਆ ਡਾਕਟਰ, ਬਦਲ ਦਿੰਦੇ ਆ ਕਿ ਉਹ ਵਾਇਰਸ ਨਿਕਲ ਜਾਂਦਾ, ਉਹ ਵਾਇਰਸ ਉਵੇਂ ਹੀ ਰਹਿੰਦਾ। ਦੇ ਵਿੱਚ ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ 'ਚ ਜਾ ਕੇ ਕੇਸ ਇਹ ਜ਼ਹਿਰਾਂ ਬੰਦ ਕਰਤੀਆਂ, ਦੁਨੀਆ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ, ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ? ਹੈਰਾਨੀ ਦੀ ਗੱਲ ਆ, ਇੰਨਾ ਕੁ ਸਾਹਮਣੇ ਵਾਪਰ ਰਿਹਾ, ਲੋਕ ਮਰ ਰਹੇ ਆ, ਕੋਈ ਸਰਕਾਰ। ਦੂਜੀ ਗੱਲ ਹੈਰਾਨੀ ਇਸ ਗੱਲ ਤੋਂ ਹੁੰਦੀ ਹੈ, ਸਰਕਾਰਾਂ ਦੀ ਮਜਬੂਰੀ ਹੈ, ਆਮ ਆਦਮੀ ਪਾਰਟੀ ਦੀ ਮਜਬੂਰੀ ਹੈ। ਕੀ ਮਜਬੂਰੀ ਹੈ? ਮੋਟਾ ਫੰਡ ਚੜ੍ਹਦਾ, ਚੜਾਵਾ ਚੜ੍ਹਦਾ, ਅਗਲਿਆਂ ਨੇ ਦਿੱਲੀ ਇਲੈਕਸ਼ਨ ਲੜਨੀ ਹੈ ਤੇ ਅਰਬਾਂ ਰੁਪਈਆ ਇਹਨਾਂ ਤੋਂ ਇਕੱਠਾ ਕਰਨਾ ਡਾਈਂਗਾਂ ਵਾਲਿਆਂ ਤੋਂ। ਐਵੇਂ ਨਹੀਂ ਇੱਥੇ ਵੈਭਵ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲਿਆਂ ਨੇ, ਉਹਦੇ ਸਿਰ ਤੇ ਐ ਉਹ ਸਾਰਾ ਰੁਪਈਆ ਇੱਥੋਂ ਅਰਬਾਂ ਰੁਪਈਆ ਦੀ ਇਹਨਾਂ ਦੀ ਖੇਡ ਹੋਈ ਵੀ ਆ, ਗੱਲਬਾਤ ਇਹਨਾਂ ਦੀ ਗਿਣੀ ਮਿੱਥੀ ਆ ਵੀ ਅਸੀਂ ਪੁਲਿਸ ਬੰਦ ਨਹੀਂ ਕਰਦੇ, ਤੁਸੀਂ ਰੁਪਈਆ ਚੜਾਓ, ਅਸੀਂ ਦਿੱਲੀ ਇਲੈਕਸ਼ਨ ਲੜਨੀ ਹੈ। ਇਹ ਸਾਰਾ ਉਧਰ ਨੂੰ ਲਿਜਾ ਰਹੇ ਆ ਕਹਾਣੀ। ਸੋ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਆ, ਇਹਦਾ ਪੈਸੇ ਇਕੱਠੇ ਕਰਨੇ ਆ, ਡਾਈਂਗ ਵਾਲਿਆਂ ਤੋਂ ਪੈਸੇ ਲੈਣੇ ਖਾਣੇ ਆ, ਇਹ ਚਲਾ ਰਹੇ ਆ। ਵਿਰੋਧੀਆਂ ਦੀ ਕੀ ਮਜਬੂਰੀ ਹੈ? ਇਸ ਵੇਲੇ ਕਾਂਗਰਸ ਕਿੱਥੇ ਆ? ਹੈ ਵੈਸੇ ਵਿਰੋਧੀ ਧਿਰ ਆ। ਬੀਜੇਪੀ ਵਾਲੇ ਕਿੱਥੇ ਆ ਭਾਈ? ਅਕਾਲੀ ਦਲ ਬਾਦਲ ਕਿੱਥੇ ਆ? ਉਹ ਕਿਉਂ ਚੁੱਪ ਨੇ? ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਓ ਤੇ ਅਸੀਂ ਆਵਾਂਗੇ, ਵੀ ਸਾਨੂੰ ਕੁਰਸੀ ਸੰਭਾਓ। ਸਾਰਾ ਜ਼ੋਰ ਜਿੰਨੀਆਂ ਧਿਰਾਂ ਨੇ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਇਸ ਗੱਲ ਤੇ ਜ਼ੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ, ਸਾਨੂੰ ਸੰਭਾ ਦਿਓ। ਆਹ ਮੁੱਦੇ ਤੇ ਚੁੱਪ ਕਿਉਂ ਹੋ ਬਈ? ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ, ਵਿਰੋਧੀ ਧਿਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ, ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ, ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ? ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ, ਇਹ ਦੋ ਚਾਰ ਲੋਕਾਂ ਦਾ ਮੁੱਦਾ, ਇਕੱਲੇ ਲੁਧਿਆਣੇ ਦਾ ਮੁੱਦਾ, ਪੂਰੇ ਪੰਜਾਬ ਦਾ ਮੁੱਦਾ ਹੈ? ਇਹ ਇਕੱਲਾ budha darya ਛੱਡੋ, satluj ਛੱਡੋ, ਰਾਵੀ ਦਰਿਆ ਛੱਡੋ, ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ। ਆ ਜਹਾਂਗੀਰ ਪਿੰਡ, ਰਾਤ ਹੀ ਜਹਾਂਗੀਰ ਪਿੰਡ ਸੰਗਰੂਰ ਦੇ ਵਿੱਚ, ਜਹਾਂਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ। ਮੈਨੂੰ ਫੋਨ ਆਇਆ ਮੁੰਡੇ ਦਾ, ਉਹਨੇ video ਮੈਨੂੰ ਬਣਾ ਕੇ ਭੇਜੀ, ਬੋਰਾਂ ਦੇ ਵਿੱਚੋਂ ਨਾਲ ਨਾਲ ਫੈਕਟਰੀ ਝੱਗ ਨਿਕਲਣ ਲੱਗੀ, ਜਿਵੇਂ ਜੀਰੇ ਨਿਕਲੀ ਸੀਗੀ।
ਜਿਵੇਂ ਆ ਕੇ ਆਰ ਬੀ ਐਲ ਫੈਕਟਰੀ ਲੱਗੀ ਸੀ ਧੂਰੀ, ਤੇ ਉੱਥੇ ਜ਼ਹਿਰ ਨਿਕਲੀ ਆਸੇ ਪਾਸੇ ਬੋਰਾਂ ਦੇ ਵਿੱਚੋਂ, ਤੇ ਲੋਕ ਉੱਠ ਕੇ ਖੜੇ ਹੋਏ ਸੀ। ਸੋ ਇਹ ਤੁਹਾਨੂੰ ਦੱਸਦਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕ 'ਚ ਹੈ ਪੂਰੇ ਪੰਜਾਬ 'ਚ। ਅੱਗੇ ਤਾਂ ਅਸੀਂ ਗਏ ਸੀ ਇਕੱਲੇ ਦੱਖਣੀ ਮਾਲਵੇ 'ਚ ਜਾਂ ਰਾਜਸਥਾਨ, ਹੁਣ ਪੂਰਾ ਪੰਜਾਬ ਅਸੀਂ ਜਿਵੇਂ ਬਾਈ ਅਮਿਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਹੈ, ਵਿਸਾਖੀ ਤੇ ਵੱਡਾ ਇਕੱਠ ਹੈ। ਵੱਡੇ ਇਕੱਠ ਦੇ ਵਿੱਚ ਸਮੇਂ 'ਚ ਕਿਹੜੀਆਂ ਸੱਦੇ ਦੇਣੇ ਨੇ, ਕੀ ਪ੍ਰੋਗਰਾਮ ਉਲੀਕਣਾ, ਕਿਹੜੇ ਜਾਮ ਕਰਨੇ, ਕਿੱਧਰ ਨੂੰ ਵਧਣਾ, ਇਹ ਸਮੇਂ-ਸਮੇਂ ਤੇ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਬਸ ਮੇਰਾ ਵੀਰ ਉਹਦੇ ਬੇਨਤੀ ਹੈ ਕਿ ਲਾਮਬੰਦ ਹੋ ਕੇ ਇਕੱਠੇ ਹੋ ਕੇ ਪੈਰ ਜੁੱਤੀ ਨਾ ਪਾਇਓ, ਜੋ ਮਰਜ਼ੀ ਹੋ ਜਾਏ। ਇਹ ਪੰਜਾਬ ਦੇ ਲੋਕਾਂ ਦਾ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਰਾਹੀਂ ਵੀ ਇਹ ਜ਼ਹਿਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੇਠਲਾ ਪਾਣੀ ਵੀ ਬਚਾਉਣਾ। ਮੁੱਦਾ ਬਹੁਤ ਵੱਡਾ।
ਤੁਸੀਂ ਸਾਰਿਆਂ ਨੇ ਤਿੰਨ ਦਸੰਬਰ ਨੂੰ ਕੀ ਹੋਇਆ ਉਹਦੇ ਗਵਾਹ ਹੋ, ਗਵਾਹ ਉਸ ਦੇ ਕਿ ਕਿਹੋ ਜੀ ਪਲੈਨਿੰਗ ਸੀ ਸਰਕਾਰ ਦੀ। ਲੋਕਾਂ ਦਾ ਰੋਹ ਸੀ ਕਿ ਕਾਲੇ ਪਾਣੀ, ਜਿਵੇਂ ਜਸਕੀਰਤ ਜੀ ਹੋਰਾਂ ਨੇ ਕਿਹਾ ਕਿ ਦਰਿਆ ਸਾਡੇ ਨੇ, ਪਲੀਜ਼ ਵਿੱਚ ਨਾ ਬੋਲਿਓ ਜੀ, ਦਰਿਆ ਸਾਡੇ ਨੇ, ਇਹ ਦਰਿਆ ਕਿਸੇ ਹੋਰ ਦੇ ਨਹੀਂ ਗੇ, ਇਹ ਕਿਸੇ ਇੰਡਸਟਰੀ ਦੇ ਨਹੀਂ ਗੇ। ਸਹੀ ਗੱਲ ਹੈ। ਔਰ ਉਹਦਾ ਸਭ ਤੋਂ ਵੱਡਾ ਰਾਖਾ ਕੌਣ ਹੋਣਾ ਚਾਹੀਦਾ ਹੈ? ਲੋਕਾਂ ਦੇ ਰਿਪਰੈਜ਼ੈਂਟੇਟਿਵ ਕੌਣ ਨੇ? ਸਰਕਾਰ ਹੈ ਜੀ। ਤੇ ਸਰਕਾਰ ਨੇ ਉਸ ਦਿਨ ਕੀ ਕੀਤਾ ਕਿ ਇਸ ਕਾਲੇ ਪਾਣੀ ਦੇ ਮਸਲੇ ਨੂੰ ਹੇਵਾਈ ਕਰਨ ਲਈ ਲਾ ਐਂਡ ਆਰਡਰ ਦਾ ਮਸਲਾ ਬਣਾ ਦਿਓ। ਉਹਨਾਂ ਦੀ ਸੰਰਕਸ਼ਣ ਚ, ਤੁਹਾਡੇ ਕੋਲੇ video ਮਿਲ ਚੁੱਕੇ ਨੇ ਸਾਰਿਆਂ ਕੋਲੇ, ਉਹਨਾਂ ਦੀ ਸਰਕਾਰ ਦੀ ਹਿਫਾਜ਼ਤ ਚ ਪੁਲਿਸ ਦੀਆਂ ਗੱਡੀਆਂ ਅੱਗੇ ਪਿੱਛੇ ਨੇ ਔਰ ਬੰਦੇ ਇਕੱਠੇ ਕੀਤੇ ਗਏ ਉੱਥੇ। ਔਰ ਇੱਧਰ ਸਾਡੇ ਚੋਂ ਜਿਹੜੇ ਬੰਦਿਆਂ ਦਾ ਇੱਕ ਗੁੱਸਾ ਸੀ ਕਿ ਆਪਾਂ ਬੰਦ ਕਿਉਂ ਨਾ ਕਰੀਏ, ਉਹਨਾਂ ਨੇ ਉੱਥੇ ਜਾਣਾ ਸੀ, ਲੜਾਈ ਹੋਣੀ ਸੀ, ਉਹਨਾਂ ਨੇ ਭੱਜ ਭੁੱਜ ਜਾਣਾ ਸੀ, ਇੱਕ ਦੋ ਬੰਦੇ ਮਾਰੇ ਜਾਂਦੇ ਜਾਂ ਫੱਟੜ ਹੁੰਦੇ, ਲਾ ਐਂਡ ਆਰਡਰ ਦਾ ਮਸਲਾ ਕ੍ਰੀਏਟ ਕਰੋ, ਅਸੀਂ ਅੰਦਰ ਚਲੇ ਜਾਵਾਂਗੇ, ਕੁਝ ਸਾਡੇ ਪੰਜਾਬ ਦੇ ਨੌਜਵਾਨ ਅੰਦਰ ਚਲੇ ਜਾਣਗੇ ਤੇ ਕਾਲੇ ਪਾਣੀ ਤੇ ਗੱਲ ਬੰਦ ਹੋ ਜੇ। ਇਹ ਸਰਕਾਰ ਦੀ ਪਲੈਨਿੰਗ ਸੀ। ਹੁਣ ਤੁਸੀਂ ਕਹੋਗੇ ਇਹਦਾ ਸਬੂਤ ਕੀ ਹੈ? ਸਬੂਤ ਤੁਹਾਨੂੰ ਆ ਅਗਲੇ ਜਿਹੜੀਆਂ ਗੱਲਾਂ ਦੱਸੀਆਂ ਦੱਸਦੇ ਆ। ਸਾਡੇ ਨਾਲ ਉਸ ਦਿਨ ਪੰਜਾਬ ਗਵਰਨਮੈਂਟ ਨੇ ਗੱਲ ਕੀਤੀ। ਗੱਲ ਕੀ ਕੀਤੀ ਜੀ? ਕਿ ਸਾਨੂੰ ਦੋ ਦਿਨ ਦੇ ਦਿਓ ਬਹਾਦਰ ਕੇ ਲਈ ਤੇ ਸੱਤ ਦਿਨ ਦੇ ਦਿਓ ਤਾਜਪੁਰ ਵਾਲਾ ਔਰ ਫੋਕਲ ਪੁਆਇੰਟ ਲਈ। ਇਹਨਾਂ ਨੇ ਕੀਤਾ ਕੀ ਉਸ ਤੋਂ ਬਾਅਦ? ਕੀਤਾ ਇਹ ਕਿ ਦੋ ਦਿਨਾਂ ਬਾਅਦ ਸਰਕਾਰ ਦਾ ਵਾਅਦਾ ਸੀ ਨਾ, ਇਹ ਸਰਕਾਰ ਦੇ ਵਾਅਦੇ ਹੁੰਦੇ ਕਿ ਉਹਨਾਂ ਨੂੰ ਤੋੜ ਦਿੱਤਾ ਜਾਵੇ। ਜਾ ਕੇ ਪੰਜਾਬ ਪੋਲਿਊਸ਼ਨ ਬੋਰਡ ਦੇ ਚੀਫ ਤੋਂ ਇੱਕ ਬਿਆਨ ਦਵਾਇਆ ਸੀ ਇਹਨਾਂ ਨੇ, ਰਿਟ ਆਰਡਰ ਕਰਤਾ, ਇੱਕ ਇੱਕ ਆਰਡਰ ਕਰਤਾ ਪਾਸ।
ਕਿ ਜੀ ਜੇ ਇਹ ਜਿਵੇਂ ਬਾਹਰ ਆਪਣਾ ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ ਜੋ ਆਰਡਰ ਲੈ ਕੇ ਆਏ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਸਟੇ ਵਾਲਾ, ਜੇ ਇਹ ਲੈ ਆਉਣਗੇ ਤਾਂ ਫਿਰ ਬੰਦ ਨਹੀਂ ਹੋਊ। ਹੁਣ ਤੁਹਾਨੂੰ ਜਸਕੀਰਤ ਜੀ ਨੇ ਦੱਸਿਆ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੋਈ ਸਟੇ ਦਿੱਤਾ ਹੀ ਨਹੀਂ ਸੀ। ਉਸ ਦਿਨ ਵੀ ਅਸੀਂ ਇਹੀ ਕਹਿ ਰਹੇ ਸੀ ਔਰ ਜੱਜ ਨੇ, ਇਹ ਹਿਸਟੋਰੀਕਲੀ ਪਹਿਲੀ ਵਾਰੀ ਹੋਇਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਇਸ ਗੱਲ ਨੂੰ ਪਲੀਜ਼ ਨੋਟ ਕਰੋ ਜੇ ਅੰਡਰਲਾਈਨ ਹੈ, ਆਪਣੇ ਦੇਸ਼ ਕਦੇ ਵੀ ਤਰੀਕਾਂ ਪਿੱਛੇ ਪੈਂਦੀਆਂ ਨੇ ਕੋਰਟ ਦੀਆਂ, ਅੱਗੇ ਨਹੀਂ ਹੁੰਦੀਆਂ। ਜਦੋਂ ਜੱਜ ਨੂੰ ਇਹਨਾਂ ਨੇ ਖੁਦ ਉੱਥੇ ਖੜ ਕੇ ਐਕਸਪਲੇਨ ਕੀਤਾ ਤਾਂ ਜੱਜ ਨੇ ਜਿਹੜੀ ਵੀਹ ਮਾਰਚ ਦੀ ਤਾਰੀਖ ਸੀ ਉਹਨੂੰ ਆ ਤੇਈ ਦਸੰਬਰ ਦੀ ਕਰਤਾ। ਪਤਾ ਕਿਉਂ? ਕਿਉਂਕਿ ਉਹਦੇ ਆਰਡਰ ਨੂੰ ਗਲਤ ਇੰਟਰਪ੍ਰੇਟ ਕਰ ਰਹੇ ਆ ਪੰਜਾਬ ਪੋਲਿਊਸ਼ਨ ਬੋਰਡ ਤੇ ਪੰਜਾਬ ਸਰਕਾਰ। ਉਹਨਾਂ ਨੇ ਸਪੈਸ਼ਲੀ ਖੁੱਲ ਕੇ ਸਿੱਧਾ ਕਿਹਾ ਕਿ ਬਿਲਕੁਲ ਨਹੀਂ, ਜੇ ਤੁਸੀਂ ਬੰਦ ਕਰੋਗੇ ਪਾਣੀ ਪਾਉਣਾ, ਉਸ ਤੋਂ ਬਾਅਦ ਤੁਹਾਡੇ ਤੇ ਸਖਤ ਐਕਸ਼ਨ ਨਹੀਂ ਹੋਊਗਾ। ਜੇ ਤੁਸੀਂ ਬੰਦ ਨਹੀਂ ਕਰ ਰਹੇ ਤਾਂ ਤੁਹਾਡੇ ਤੇ ਸਖਤ ਐਕਸ਼ਨ ਹੋਊਗਾ। ਸਖਤ ਐਕਸ਼ਨ ਕਰਨਾ ਕਿਹਨੇ ਹੈ ਸਰ? ਕਿਹਨੇ ਕਰਨਾ ਹੈ? ਪੰਜਾਬ ਗਵਰਨਮੈਂਟ ਨੇ। ਤੇ ਪੰਜਾਬ ਗਵਰਨਮੈਂਟ ਤਾਂ ਖੁਦ ਕਾਲਾ ਕਰ ਰਹੀ ਹੈ, ਉਹਨਾਂ ਨਾਲ ਰਲੀ ਹੋਈ ਹੈ। ਹੁਣ ਮੈਨੂੰ ਦੱਸੂਗੀ, ਅਸੀਂ ਪੁੱਛਿਆ ਜੋ ਉਹਨਾਂ ਦੇ ਰਿਪਰੈਜ਼ੈਂਟੇਟਿਵ ਗਵਰਨਮੈਂਟ ਦੇ ਸਾਡੇ ਨਾਲ ਗੱਲ ਕਰ ਰਹੇ ਸੀ, ਅਸੀਂ ਉਹਨਾਂ ਨੂੰ ਪੁੱਛਿਆ ਕਿ ਏਡੀਸੀ ਸਾਹਿਬ ਜ਼ਰਾ ਦੱਸ ਦਿਓਗੇ, ਤੁਸੀਂ ਉਦੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਤੁਹਾਡੀ ਕਾਨੂੰਨੀ ਰਾਏ ਦੋ ਦਿਨ ਬਾਅਦ ਤੇ ਸੱਤ ਦਿਨ ਬਾਅਦ ਕਲੀਅਰ ਹੋ ਗਈ ਹੈ? ਚੁੱਪ। ਔਰ ਇਹ ਕਾਲੇ ਪਾਣੀ ਦੇ ਉੱਤੇ ਚਾਦਰ ਪਾ ਦਿਓ। ਇਹ ਹੈ ਪੰਜਾਬ ਗਵਰਨਮੈਂਟ ਦਾ ਅਸਲ ਰੁਖ। ਹੁਣ ਅਸੀਂ ਸਾਰਿਆਂ ਨੇ ਇਹ ਡਿਸਾਈਡ ਕੀਤਾ ਹੈ, ਕੋਈ ਪੰਜਾਬ ਗਵਰਨਮੈਂਟ ਅੱਗੇ ਅਪੀਲ ਸ਼ਪੀਲ ਨਹੀਂ ਗੀ। ਅਸੀਂ ਲੋਕਾਂ ਦਾ ਜੋ ਰੋਹ ਸੀ, ਲੋਕਾਂ ਜੋ ਚਾਹੁੰਦੇ ਨੇ ਆਪਦੇ ਦਰਿਆ ਬਚਾਉਣਾ, ਇਹ ਇਕੱਲੇ ਉਤਲੇ ਪਾਣੀ ਦੀ ਗੱਲ ਵੀ ਨਹੀਂ, ਹੇਠਲੇ ਪਾਣੀ ਦੀ ਵੀ ਹੈ। ਔਰ ਇਕੱਲੇ ਬੁੱਢੇ ਨਾਲੇ ਤੱਕ ਵੀ ਸੀਮਤ ਨਹੀਂ, ਕਿਉਂਕਿ ਬੁੱਢਾ ਨਾਲਾ ਹੈ, ਬੁੱਢਾ ਨਾਲਾ ਮੇਨ ਹੈ, ਬਟ ਉਸ ਤੋਂ ਬਾਅਦ ਸੰਘਿਆਂ ਵਾਲੀ ਡਰੇਨ ਵੀ ਹੈ, ਹੰਸਲਾ ਨਦੀ ਵੀ ਹੈ, ਤੁੰਗਬਾਨ ਵਾਲੀ ਵੀ ਹੈ, ਕਿੰਨੇ ਕਿੰਨੇ ਮਰਜ਼ੀ ਗਿਣ ਲਓ। ਔਰ ਫੈਕਟਰੀਜ਼ ਜੋ ਰਿਵਰਸ ਬੋਰ ਕਰਕੇ ਥੱਲੇ ਪਾਣੀ ਪਾ ਰਹੀਆਂ ਨੇ, ਜੀਰੇ ਵਾਲੀ ਬੰਦ ਕਰਾਈ ਸੀ, ਹੋਰ ਕਿੰਨੀਆਂ ਨੇ। ਸੋ ਸਾਡੀ ਇੱਕ ਸਾਡੀ ਲੜਾਈ ਕੱਲੀ ਇੱਥੋਂ ਤੱਕ ਸੀਮਤ ਨਹੀਂ ਸੀ। ਨੋ ਡਾਊਟ budha darya ਉਹਦੇ ਚ ਮੇਨ ਸੀ, ਪਰ ਕੀ ਇਹ ਬਾਕੀ ਜਗ੍ਹਾ ਤੇ ਜਿਹੜੇ ਦਸ ਕਰੋੜ ਲੀਟਰ ਪਾਣੀ ਦੇ ਕਾਨੂੰਨੀ ਫੈਸਲੇ ਨੂੰ ਮੰਨਣ ਲਈ ਮੁਨਕਰ ਹੋ ਗਈ ਪੰਜਾਬ ਗਵਰਨਮੈਂਟ, ਕੀ ਅਗਲੀਆਂ ਗੱਲਾਂ ਮੰਨੂਗੀ?
ਸੋ ਅਸੀਂ ਇਹ ਗਵਰਨਮੈਂਟ ਵਗੈਰਾ ਦੀਆਂ ਛੱਡੀਆਂ ਗੱਲਾਂ, ਜਿਨ੍ਹਾਂ ਨੇ ਗਵਰਨਮੈਂਟ ਬਣਾਈ ਹੈ, ਅਸੀਂ ਉਹਨਾਂ ਲੋਕਾਂ ਕੋਲੇ ਜਾਵਾਂਗੇ। ਟੋਟਲ ਇੱਕ ਲਾਮਬੰਦੀ ਹੋਊਗੀ ਔਰ ਅਸੀਂ ਇਹ ਤੁਹਾਨੂੰ ਦਾਅਵੇ ਨਾਲ ਆਹਨੇ ਆ ਲੋਕਾਂ ਦੇ ਵੱਲੋਂ ਕਿ ਜਾਂ ਤਾਂ ਇਹ ਸਰਕਾਰ ਰਹੀ ਤਾਂ ਵੀ ਇਹ ਮੁੱਦਾ ਮੇਨ ਰਹੂਗਾ, ਨਹੀਂ ਤਾਂ ਜੋ ਅਗਲੀ ਸਰਕਾਰ ਬਣੂਗੀ ਉਹਦੇ ਚ ਕਾਲੇ ਪਾਣੀ ਦਾ ਮੁੱਦਾ ਸਰੇ ਫਹਿਰਿਸਤ ਹੋਊਗਾ, ਸਭ ਤੋਂ ਅੱਗੇ ਹੋਊਗਾ। ਔਰ ਅਸੀਂ ਲੋਕਾਂ ਨੂੰ ਜਾ ਕੇ ਇਹ ਦੱਸਣਾ ਹੈ, ਸਾਡਾ ਇੱਕ ਵਹਿਣ ਤੁਰੂਗਾ ਇਸ ਕਾਲੇ ਪਾਣੀ ਦੇ ਵਹਿਣ ਨੂੰ ਬੰਦ ਕਰਨ ਲਈ। ਸਾਡਾ ਉਹ ਵਹਿਣ ਕਿੱਥੋਂ ਸ਼ੁਰੂ ਹੋਊਗਾ ਔਰ ਪੰਜਾਬ ਦੇ ਕਿਹੜੇ ਇਲਾਕਿਆਂ 'ਚ ਹੁੰਦਾ ਹੋਇਆ ਹੋਊਗਾ, ਇਹ ਵੀ ਤੁਹਾਨੂੰ ਦੱਸਾਂਗੇ। ਪਰ ਬਹੁਤ ਜਲਦੀ ਇਹ ਕਰਦੇ ਹੋਏ ਅਸੀਂ ਤੇਰਾਂ ਅਪ੍ਰੈਲ ਨੂੰ ਅਨੰਦਪੁਰ ਸਾਹਿਬ ਵਿਸਾਖੀ ਵਾਲੇ ਦਿਨ ਪੂਰੀ ਸਟੇਜ ਲਾ ਕੇ, ਪੂਰੇ ਲੋਕਾਂ ਨੂੰ ਨਾਲ ਲੈ ਕੇ ਇਹ ਆਹਵਾਨ ਦੇਵਾਂਗੇ ਕਿ ਜੋ ਪੰਜਾਬ ਦੇ ਪਾਣੀਆਂ ਦਾ ਰਾਖਾ ਨਹੀਂ ਹੋ ਸਕਦਾ, ਉਹ ਸਰਕਾਰ ਨੂੰ ਰਹਿਣ ਦਾ ਕੋਈ ਹੱਕ ਨਹੀਂ।